ਖੜੇ ਹਾਂ ਅਸੀਂ ਉਸ ਪਵਿੱਤਰ ਸਥਾਨ ਤੇ ਜਿੱਥੇ ਧੰਨ ਧੰਨ ਸ੍ਰੀ Guru Nanak Dev ji ਦੀ ਬਰਾਤ ਆਣ ਕੇ ਠਹਿਰਦੀ ਹੈ। ਹਰ ਸਾਲ ਬਟਾਲੇ ਦੀ ਧਰਤੀ ਦੇ ਉੱਤੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਵਿੱਚ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਵਾ। ਮੈਂ ਤਸਵੀਰ ਜ਼ਰੂਰ ਚਾਹੂੰਗਾ ਦਿਖਾਣੀ ਕਿ ਕਿਸ ਤਰੀਕੇ ਦੇ ਨਾਲ ਮਨਮੋਹਕ ਇਹ ਜਿਹੜੀ ਸਜਾਵਟ ਕੀਤੀ ਗਈ ਹੈ ਗੁਰਦੁਆਰਾ ਪ੍ਰਬੰਧਕਾਂ ਵੱਲੋਂ, ਅਤੇ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਮਹਿੰਗੇ ਮਹਿੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਆ, ਤਾਂ ਜੋ ਜਿਸ ਤਰੀਕੇ ਨਾਲ ਕੋਈ ਬਾਹਰੋਂ ਸ਼ਰਧਾਲੂ ਆਉਂਦਾ ਵਾ ਨਤਮਸਤਕ ਹੋਣ ਤੇ ਆ ਕੇ ਇੱਕ ਵਾਰੀ ਉਹਨਾਂ ਦਾ ਮਨ ਮੋਹਿਆ ਜਾਏ। ਮਨ ਤਾਂ ਵੈਸੇ ਹੀ ਮੋਹਿਆ ਜਾਂਦਾ ਜਦੋਂ ਅਸੀਂ ਗੁਰੂ ਘਰ ਪਹੁੰਚਦੇ ਹਾਂ। ਤਸਵੀਰ ਆ ਉਸ ਕੱਚੀ ਕੰਧ ਦੀ ਕਿ ਜਿਸ ਕੰਧ ਵਾਸਤੇ ਧੰਨ ਧੰਨ ਸ੍ਰੀ Guru Nanak Dev ji ਉਸ ਦੀਵਾਰ ਤੇ ਬੈਠਦੇ ਨੇ। ਜਿਸ ਵੇਲੇ ਬਰਾਤ ਢੁਕਦੀ ਹੈ ਇੱਥੇ ਆ ਕੇ, ਤਾਂ ਉਸ ਵੇਲੇ ਬਜ਼ੁਰਗ ਮਾਤਾ ਵੱਲੋਂ ਕਿਹਾ ਜਾਂਦਾ ਵਾ, ਪੁੱਤ ਇੱਥੋਂ ਥੋੜ੍ਹਾ ਪਿਛਾਂਹ ਹੋ ਕੇ ਬੈਠੋ, ਕੰਧ ਕਿਸੇ ਵੇਲੇ ਵੀ ਡਿੱਗ ਸਕਦੀ ਆ। ਤਾਂ ਉਸ ਵੇਲੇ ਧੰਨ ਧੰਨ ਸ੍ਰੀ Guru Nanak Dev ji ਵੱਲੋਂ ਕਿਹਾ ਜਾਂਦਾ ਵਾ ਕਿ ਮਾਤਾ ਭੋਲੀਏ, ਇਹ ਕੰਧ ਜੁਗਾਂ ਜੁਗਾਂ ਤੱਕ ਇਸੇ ਤਰੀਕੇ ਨਾਲ ਬਰਕਰਾਰ ਰਹੇਗੀ। ਤੁਸੀਂ ਦੇਖ ਸਕਦੇ ਹੋ ਕਿ ਸ਼ੀਸ਼ੇ ਦੇ ਵਿੱਚ ਇਸ ਕੰਧ ਨੂੰ ਇਸ ਮੜਾਇਆ ਗਿਆ ਵਾ ਤੇ ਉਸ ਕੰਧ ਦੇ ਅੱਜ ਵੀ ਲੋਕ ਇੱਥੇ ਦੀਵਾਰ ਦੇ ਦਰਸ਼ਨ ਕਰਨ ਆਉਂਦੇ ਨੇ। ਕੱਚੀ ਕੰਧ ਦੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ 'ਚ ਦੂਰੋਂ ਦੂਰੋਂ ਲੋਕ ਆਣ ਕੇ ਨਤਮਸਤਕ ਹੁੰਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 10 ਸਤੰਬਰ ਨੂੰ ਧੰਨ ਧੰਨ ਸ੍ਰੀ Guru Nanak Dev ji ਜਗਤ ਗੁਰੂ ਦਾ ਜਿਹੜਾ ਵਾ ਵਿਆਹ ਪੁਰਬ ਜਿਹੜਾ ਵਾ ਮਨਾਇਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਲਗਾਤਾਰ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰ 'ਚ ਆਣ ਕੇ ਆਸ਼ੀਰਵਾਦ ਲੈਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਜਾਵਟ, ਕਿਸ ਤਰੀਕੇ ਨਾਲ ਪ੍ਰਬੰਧਕਾਂ ਵੱਲੋਂ ਜਿਹੜੇ ਨੇ ਇੰਤਜ਼ਾਮ ਕੀਤੇ ਗਏ ਨੇ, ਤਾਂ ਜੋ ਕੋਈ ਵੀ ਸੰਗਤ ਬਾਹਰੋਂ ਆਏ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਧੰਨ ਧੰਨ ਸ੍ਰੀ Guru Nanak Dev ji ਦਾ ਵਿਆਹ ਪੁਰਬ ਜਿਹੜਾ ਵਾ 10 ਸਤੰਬਰ ਨੂੰ ਅੱਜ ਇਸ ਸਾਲ ਮਨਾਇਆ ਜਾਵੇਗਾ। ਇਸੇ ਤਰੀਕੇ ਨਾਲ ਹਰ ਸਾਲ ਇੱਥੇ ਸਜਾਵਟ ਕੀਤੀ ਜਾਂਦੀ ਆ। ਵਿਆਹ ਤੋਂ 10 ਤੋਂ 15 ਦਿਨ ਪਹਿਲਾਂ ਹੀ ਸਜਾਵਟਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਵਾ, ਭਾਜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ। ਜਿਸ ਤਰੀਕੇ ਨਾਲ ਅਸੀਂ ਆਪਣੇ ਘਰਾਂ ਦੇ ਵਿੱਚ ਜੋ ਵਿਆਹ ਪੁਰਬ ਰੱਖਿਆ ਹੁੰਦਾ, ਉਸੇ ਤਰੀਕੇ ਨਾਲ ਧੰਨ ਧੰਨ ਸ੍ਰੀ Guru Nanak Dev ji ਦਾ ਵਿਆਹ ਪੁਰਬ ਜਿਹੜਾ ਹਰ ਸਾਲ ਜਿਹੜਾ ਇੱਥੇ ਮਨਾਇਆ ਜਾਂਦਾ। ਗੱਲਬਾਤ ਕਰ ਲਾਂਗੇ, SGPC member Gurnam Singh Jassal ਸਾਡੇ ਨਾਲ ਨੇ। ਗੁਰਨਾਮ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਇਸ ਸਾਲ ਵੀ ਸਜਾਵਟ ਉਸੇ ਤਰੀਕੇ ਨਾਲ ਆ ਜਿਸ ਸਾਲ ਪਿਛਲੇ ਸਾਲ ਦੇ? ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਤਰੀਕੇ ਨਾਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਵਿਆਹ ਗੁਰਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਇੱਥੇ ਕੀਤਾ ਜਾਂਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਇੱਥੇ ਸੰਗਤਾਂ 'ਚ ਦੂਰੋਂ ਨੇੜਿਓਂ ਵਿਦੇਸ਼ਾਂ 'ਚੋਂ ਜਿਹੜੀ ਸੰਗਤਾਂ ਆਉਂਦੀਆਂ, 9 ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਆਉਂਦੀ, ਉਹਦਾ ਸਟੇ ਜਿਹੜਾ ਗੁਰਦੁਆਰਾ ਸਤਿ ਕਰਤਾਰੀਆਂ ਹੁੰਦਾ। ਸਵੇਰੇ 10 ਵਜੇ ਆਪਣੇ 8 ਵਜੇ ਅਸੀਂ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਉਹ ਚਾਲੇ ਪਾਉਂਦਾ। ਉਹ ਸੰਗਤ ਦਾ ਇੰਨਾ ਕੁ ਸਾਹ, ਸੰਗਤ ਸੰਭਾਲੀ ਨਹੀਂ ਜਾਂਦੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦੀਆਂ ਖੁਸ਼ੀਆਂ ਮੰਨਣ ਵਾਸਤੇ ਝੋਲੀਆਂ ਭਰਦੇ ਸੰਗਤ, ਪਰ ਜਿਸ ਨੇ ਵੀ ਮੰਗਿਆ ਕੁਛ, ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਝੋਲੀਆਂ ਭਰ ਕੇ ਭੇਜਿਆ। ਮੈਂ ਕਹਿੰਦਾ ਸੱਚਾ ਪਾਤਸ਼ਾਹ ਸਰਬੱਤ ਬਖਸ਼ਿਓ, ਮਿਹਰ ਭਰੇ ਹੱਥ ਰੱਖਿਓ। ਇਹ ਬਟਾਲੇ ਦੀ ਧਰਤੀ ਇੱਕ ਬੜੀ ਕਰਮਾਂ ਭਾਗ ਵਾਲੀ ਜਿੱਥੇ ਅਸੀਂ ਜਨਮ ਲਿਆ। ਗੁਰੂ ਮਹਾਰਾਜ ਸਵੇਰੇ ਸ਼ਾਮੀ ਅਸੀਂ ਆਉਂਦੇ ਹਾਂ, ਚਰਨ ਛੋਹ ਪ੍ਰਾਪਤ ਕਰਦੇ ਹਾਂ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ। ਪਰ ਜੋ ਮੰਗਿਆ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਉਹ ਮਿਲਿਆ। ਕਿਸੇ ਨੇ ਧੀਆਂ ਮੰਗੀਆਂ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਕਿਸੇ ਨੇ ਆਪਣੀ ਤੰਦਰੁਸਤੀ ਮੰਗੀ ਹੈ। ਗੁਰੂ ਮਹਾਰਾਜ ਨੇ ਸਰਬੱਤ ਸਭ ਕੁਝ ਦਿੱਤਾ। ਤੇ ਮੈਂ ਕਹਿੰਦਾ ਮਹਾਰਾਜ ਸੱਚਾ ਪਾਤਸ਼ਾਹ ਇੱਦਾਂ ਹੀ ਝੋਲੀਆਂ ਭਰ ਕੇ ਰੱਖਿਓ, ਚੜ੍ਹਦੀ ਕਲਾ ਬੈਠੇ ਬਟਾਲੇ ਦੀ ਧਰਤੀ ਨੂੰ।
ਗੁਰਨਾਮ ਜੀ, ਇਸ ਸਾਲ 10 ਸਤੰਬਰ ਨੂੰ ਮਨਾਇਆ, ਪ੍ਰੋਗਰਾਮ ਕਿਸ ਤਰੀਕੇ ਨਾਲ ਉਲੀਕੇ ਗਏ ਨੇ ਪ੍ਰਬੰਧਕਾਂ ਕਮੇਟੀ ਵੱਲੋਂ?
ਪ੍ਰੋਗਰਾਮ ਜੀ ਜਿਹੜੀ ਸਭਾ ਸੁਸਾਇਟੀਆਂ ਸਾਰੀਆਂ ਉਹ ਸੱਦੇ ਪੱਤਰ ਪਹਿਲੋਂ ਦਿੱਤੇ ਜਾਂਦੇ ਆ। ਉਹਨਾਂ ਨੇ 8 ਤਰੀਕ ਨੂੰ, 9 ਤੇ 10 ਤਰੀਕ ਨੂੰ ਇੱਥੇ ਇਕੱਠੇ ਹੋ ਜਾਣਾ ਗੁਰਦੁਆਰੇ ਸਤਿਗੁਰ ਆਪਣੇ ਡੇਰਾ ਸਾਹਿਬ। ਡੇਰਾ ਸਾਹਿਬ ਪ੍ਰਧਾਨ ਸਾਹਿਬ ਆਉਣਗੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ। ਉਹਨਾਂ ਨੇ ਮਹਾਰਾਜ ਦਾ ਸਰੂਪ ਜਿਹੜਾ ਉਹ ਪਾਲਕੀ ਸਾਹਿਬ ਉਹਨਾਂ ਨੇ ਸਜਾਉਣਾ। ਕਿਸੇ ਮੈਂਬਰ ਨੇ ਨਹੀਂ ਸਜਾਉਣਾ, ਕਿਸੇ ਨੇ ਹੋਰ ਨੇ ਨਹੀਂ, ਉਹਨਾਂ ਨੇ ਆਣ ਕੇ ਸਜਾਉਣਾ। ਪਰ ਮਹਾਰਾਜ ਸੱਚੇ ਪਾਤਸ਼ਾਹ ਦੀ ਏਡੀ ਦੇਣ ਆ, ਮਤਲਬ ਕੋਈ ਛਾਹ ਹੀ ਨਹੀਂ ਦਿੰਦਾ ਕੋਈ ਕਿਸੇ ਚੀਜ਼ ਤੋਂ। ਲੰਗਰ ਦੇ ਏਡੇ ਤਗੜੇ ਪ੍ਰਬੰਧ ਨੇ। ਕੋਈ ਪਿੰਡਾਂ 'ਚੋਂ ਸੰਗਤ ਦੇ ਲੰਗਰ ਇੰਨੇ ਬਣਾ ਕੇ ਲਿਆਉਂਦੀ ਏ, ਕੋਈ ਸਾਹਮਣੇ ਆ ਲੰਗਰ ਚੱਲਣ ਡਿਆ ਸਵੇਰੇ ਸ਼ਾਮ, ਉਧਰ ਚਾਹ ਦਾ ਲੰਗਰ ਲੱਗਾ, ਚਾਹ ਪਕੌੜਿਆਂ ਦਾ, ਬੜਾ ਕੁਛ ਇੱਥੇ ਮਹਾਰਾਜ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਦੇਈ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ ਸੱਚਾ ਪਾਤਸ਼ਾਹ।
ਪ੍ਰਬੰਧਕ ਕਮੇਟੀ ਦੀ ਹਰ ਵਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਸਾਲ ਕੋਈ ਨਵੇਂ ਤੋਂ ਨਵਾਂ ਉਪਰਾਲਾ ਕਰੀਏ, ਨਵੇਂ ਤੋਂ ਨਵੇਂ ਤਰੀਕੇ ਨਾਲ ਸਜਾਵਟ ਕਰੀਏ ਜਾਂ ਨਵੇਂ ਤੋਂ ਨਵੇਂ ਤਰੀਕੇ ਨਾਲ ਪ੍ਰੋਗਰਾਮ ਨੂੰ ਉਲੀਕੀਏ।
ਅੱਜ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ ਇੱਥੇ ਵੇਖਦੇ ਹੁੰਦੇ ਹਾਂ, ਉਦੋਂ ਕੁਛ ਨਹੀਂ, ਗੁਰੂ ਮਹਾਰਾਜ ਸਥਾਨ ਸੀ, ਪਰ ਲੋਕੀ ਇੱਥੇ ਸਥਾਨ 'ਤੇ ਆ ਕੇ ਲੰਗਰ ਲਾਉਂਦੇ ਰਹੇ ਨੇ। ਪਰ ਜਿਉਂ ਜਿਉਂ ਲੋਕ ਡਿਵੈਲਪਮੈਂਟ ਹੁੰਦੀ ਰਹੀ, ਆਹ ਵੇਖ ਲਓ ਤੁਹਾਡੇ ਸਾਹਮਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿੱਡਾ ਵਧੀਆ ਸਮਾਨਾ ਲੱਗਾ ਸਾਰੇ ਹੀ, ਕਿੱਡੀ ਵਧੀਆ ਚੜ੍ਹਦੀ ਕਲਾ ਹਵਲੇ।
ਬਿਲਕੁਲ ਤੰਗ ਬਾਜ਼ਾਰ ਨੇ, ਤੰਗ ਗਲੀਆਂ ਨੇ, ਉਸ ਵੇਲੇ ਸਮੱਸਿਆ ਤੇ ਬਹੁਤ ਹੁੰਦੀ ਹੈ, ਪਰ ਲੋਕਾਂ ਦਾ ਸਾਥ ਕਿਸ ਤਰੀਕੇ ਨਾਲ?
ਲੋਕਾਂ ਦਾ ਸਾਥ ਬਹੁਤ ਹੀ। ਬਟਾਲੇ ਦੀ ਇੱਕ ਇਹੋ ਜਿਹੇ ਸ਼ਖਸ ਨੇ ਜਿਹੜੇ ਲੋਕੀ ਇੱਕ ਦੂਜੇ ਨੂੰ ਕ੍ਰਾਸ ਕਰਦੇ, ਰਸਤਾ ਦੱਸਦੇ ਨੇ। ਬਾਹਰੋਂ ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਨਹੀਂ ਪਤਾ ਰਸਤੇ ਦਾ, ਲੋਕੀ ਰਸਤਾ ਦਾ ਪ੍ਰੇਮ ਭਾਵਨਾ ਬੋਲਦੇ ਆ। ਇੱਥੇ ਕੋਈ ਊਚ ਨੀਚ ਦਾ ਸਵਾਲ ਨਹੀਂ, ਕਿਸੇ ਧਰਮ ਦਾ ਸਵਾਲ ਨਹੀਂ, ਇਹ ਤਾਂ ਇੱਕੋ ਪਲੇਟਫਾਰਮ ਹੈ। ਗੁਰੂ ਨਾਨਕ ਦੇਵ ਨੇਵਾ ਜਿਹੜੇ ਨੇ ਉਹ ਗੁਰੂ ਨਾਨਕ ਨਾਲ ਜੁੜੇ ਨੇ। ਸਾਰਿਆਂ ਨੂੰ ਰਸਤਾ ਦੱਸਦੇ, ਸਾਰਿਆਂ ਨੂੰ ਜਲ ਪਾਣੀ ਛਕਾਉਂਦੇ ਆ, ਚੰਗੀ ਸਿਹਤ ਮਿਲਦੀ ਹੈ। ਮੈਡੀਕਲ ਸਹੂਲਤਾਂ ਜਿਹੜੀਆਂ ਇੱਥੇ ਅੰਦਰ ਲੱਗੀਆਂ ਨੇ, ਹੁੰਦੀਆਂ ਨੇ, ਸਾਰੀਆਂ ਚੀਜ਼ਾਂ ਇੱਥੇ ਸਭ ਕੁਝ ਮਿਲਦੀਆਂ। ਸਰਕਾਰ ਕੱਲ੍ਹ ਅਸੀਂ SSP ਨੂੰ ਪਰਸੋਂ ਚੌਥ ਮਿਲੇ ਹਾਂ, ਉਹਨਾਂ ਸਾਨੂੰ ਪੂਰਾ ਭਰੋਸਾ ਦਿੱਤਾ। ਅੱਜ ADC ਸਾਹਿਬ ਨਾਲ ਅਤੇ SDM ਸਾਹਿਬ, ਕਮਿਸ਼ਨਰ ਸਾਹਿਬ ਨਾਲ ਸਾਡੀ ਮੀਟਿੰਗ ਸੀ, ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ। ਮਤਲਬ ਪ੍ਰਸ਼ਾਸਨ ਵੱਲੋਂ ਸਾਨੂੰ ਕਿਸੇ ਇੱਕ ਚੀਜ਼ ਦੀ ਕਮੀ ਨਹੀਂ, ਹਰ ਵਾਰੀ ਮਤਲਬ ਸਾਡਾ ਪ੍ਰਬੰਧ ਪੂਰਾ ਕਰਕੇ ਰੱਖਦੇ ਨੇ।
ਗੁਰਨਾਮ ਜੀ, ਨਗਰ ਕੀਰਤਨ ਜਿਹੜਾ ਸੁਲਤਾਨਪੁਰ ਲੋਧੀ ਤੋਂ ਬਰਾਤ ਰੂਪੀ ਜਿਹੜਾ ਆਉਣਾ ਵਾ, ਕਿੰਨੀ ਤਰੀਕ ਨੂੰ ਚੱਲਣਾ ਵਾ ਤੋਂ ਤੇ ਕਿਸ ਤਰੀਕੇ ਨਾਲ ਇੱਥੇ ਪਹੁੰਚਣਾ ਤੇ ਕਿੰਨੀ ਤਰੀਕ ਨੂੰ ਪਹੁੰਚਣਾ?
ਉੱਥੇ ਜੀ 9 ਤਰੀਕ ਨੂੰ ਉੱਥੋਂ ਚੱਲਣਾ। 9 ਤਰੀਕ ਅੱਗੇ ਚੱਲਦਾ ਸੀ ਲੇਟ, ਐਤਕੀ ਉਹਨਾਂ 6 ਵਜੇ ਚੱਲ ਜਾਣਾ, 2 ਘੰਟੇ ਪਹਿਲੋਂ ਚੱਲਣਗੇ। ਕਿਉਂ ਮੈਂ ਤਾਂ ਜਾਂਦਾ ਨਹੀਂ, ਅਤੇ ਜਿਹੜੇ ਜਾਂਦੇ ਉਹਨਾਂ ਨੂੰ ਪਤਾ, ਉਹਨਾਂ ਐਤਕੀ 2 ਘੰਟੇ ਪਹਿਲੋਂ ਚੱਲਣਗੇ, ਜਿਹੜਾ ਇੱਥੇ ਮਤਲਬ ਪਹਿਲੋਂ ਆ ਜਾਵੇ। ਬਾਕੀ ਕਿਉਂ ਪੜਾਅ ਜਿਹੜੇ ਨੇ ਵੱਖ ਵੱਖ ਜਿੱਥੇ ਲੋਕਾਂ ਨੇ ਸਵਾਗਤ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਦਾ, ਇਸ ਕਰਕੇ ਇੱਥੋਂ ਬਟਾਲੇ ਆਉਂਦੇ ਆਉਂਦਿਆਂ ਨਾਲ ਲੇਟ ਬਹੁਤ ਜ਼ਿਆਦਾ ਹੋ ਜਾਂਦਾ। ਅਤੇ ਇੱਥੇ ਫਿਰ ਸੰਗਤ ਦਾ ਹੀ ਸਾਹ ਬੜਾ, ਸੰਗਤ ਜਿਹੜੀ ਹੈ ਕੋਈ ਮਤਲਬ ਕੁਛ ਕੇ ਲੈ ਕੇ ਬੈਠਾ, ਕੋਈ ਕੁਛ ਲੈ ਕੇ ਬੈਠਾ, ਅਤੇ ਹਰ ਬੰਦੇ ਦੀ ਇਹੋ ਗੱਲ ਹੁੰਦੀ ਸਾਡੇ ਮਤਲਬ ਜੀ ਸੰਗਤ ਜਿਹੜੀ ਹੈ ਕੁਛ ਛਕ ਕੇ ਜਾਏ ਇੱਥੋਂ। ਇਸ ਕਰਕੇ ਬਹੁਤਾ ਕੁਛ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਿਲਕੁਲ SGPC member ਸੀ ਗੁਰਨਾਮ ਸਿੰਘ ਜੱਸਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਨਾਲ ਜਿਹੜਾ ਵਾ ਬਰਾਤ ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ 9 ਤਰੀਕ ਨੂੰ ਚੱਲੇਗਾ ਤੇ ਕਿਹੜੇ ਕਿਹੜੇ ਪੜਾਵਾਂ ਤੇ ਰੁਕੇਗਾ। ਲੋਕਾਂ ਦਾ ਦੱਸਿਆ ਕਿ ਬਹੁਤ ਸਾਰਾ ਉਤਸ਼ਾਹ ਰਹਿੰਦਾ ਵਾ, ਬਹੁਤ ਸਾਰਾ ਪਿਆਰ ਮੁਹੱਬਤ ਦੇ ਨਾਲ ਲੋਕ ਆਉਂਦੇ ਜਾਂਦੇ ਨੂੰ ਰਸਤਾ ਦੱਸਦੇ ਨੇ ਤਾਂ ਜੋ ਕਿਸੇ ਨੂੰ ਕਿਸੇ ਤਰੀਕੇ ਨਾਲ ਪਰੇਸ਼ਾਨੀ ਨਾ ਹੋਵੇ। ਜ਼ਰੂਰ ਅਸੀਂ ਗੱਲ ਕਰਾਂਗੇ, ਭੈਣ ਸਾਡੇ ਨਾਲ ਮਾਤਾ ਜੀ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਗੁਰਦੁਆਰਾ ਸਾਹਿਬ ਆਏ ਹੋ? ਕਿਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸਿਨੇਮਾ ਰੋਡ ਤੋਂ ਆਏ ਹਾਂ ਜੀ।
ਅੱਛਾ, ਬਟਾਲੇ ਦੇ ਹੀ ਹੋ ਰਹਿਣ ਵਾਲੇ। ਅੱਛਾ, ਹਰ ਸਾਲ ਇਦਾਂ ਕਿ ਜਾਂ ਡੇਲੀ ਆਉਂਦੇ?
ਵਧੀਆ। ਨਹੀਂ, ਡੇਲੀ ਨਹੀਂ ਆਉਂਦੇ ਜੀ।
ਡੇਲੀ ਨਹੀਂ ਆਉਂਦੇ। ਅੱਛਾ, ਵਿਆਹ ਪੁਰਬ ਤੇ ਹੀ ਆਏ ਜ਼ਿਆਦਾ।
ਹਾਂਜੀ ਹਾਂਜੀ।
ਅੱਛਾ, ਕੋਈ ਖਾਲੀ ਝੋਲੀ ਭਰੀ ਹੋਏ?
ਸਭ ਕੁਛ ਦਿੱਤਾ ਬਾਬੇ ਨੇ, ਸਭ ਕੁਛ ਦਿੱਤਾ ਜੀ। ਹਾਂਜੀ ਹਾਂਜੀ।
ਕੋਈ ਇਹੋ ਜਿਹੀ ਯਾਦ ਕੋਈ ਜੁੜੀ ਹੋਵੇ ਕਿ ਜਿਹੜੀ ਗੁਰੂ ਘਰ ਆ ਕੇ ਪੂਰੀ ਹੋਈ?
ਸਾਰੀਆਂ ਯਾਦਾਂ ਪੂਰੀਆਂ ਬਾਬੇ ਨੇ, ਬਾਬਾ ਨਾਨਕ ਸਭ ਦੀਆਂ ਪੂਰੀਆਂ ਕਰਦਾ। ਹਾਂ ਹਾਂ, ਬਚਪਨ ਤੋਂ ਆਉਂਦੇ ਅਸੀਂ, ਛੋਟੇ ਛੋਟੇ ਹੀ ਜਦੋਂ ਆਉਂਦੇ ਸੀ। ਹਾਂ, ਬਟਾਲੇ ਦੇ ਰਹਿਣ ਵਾਲੇ, ਸਿਨੇਮਾ ਰੋਡ ਦੇ। ਹਾਂਜੀ।
ਜੀ ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਕਿ ਲੋਕ ਦੂਰੋਂ ਦੂਰੋਂ ਆਉਂਦੇ ਨੇ, ਬਟਾਲੇ ਦੇ ਹੀ ਰਹਿਣ ਵਾਲੇ ਨੇ। ਦੱਸਿਆ ਹੈ ਕਿ ਖਾਲੀ ਝੋਲੀਆਂ ਜਿਹੜੀਆਂ ਵਾ ਭਰ ਕੇ ਲੈ ਕੇ ਜਾਂਦੇ ਆ ਇੱਥੋਂ। ਜ਼ਰੂਰ ਚਾਹਾਂਗੇ ਹੋਰ ਵੀ ਜਿਹੜੇ ਇੱਥੇ ਲੋਕ ਆਏ ਨੇ, ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰ ਲਈਏ। ਭਾਈ ਸਾਹਿਬ, ਕਿੱਥੋਂ ਆਏ ਜੇ ਤੁਸੀਂ? ਕਿਹੜੀ ਜਗ੍ਹਾ ਤੋਂ?
ਲੋਕਲ ਬਟਾਲਾ ਜੀ, Road, ex sarpanch sir.
ਅੱਛਾ, ਬਟਾਲੇ ਤੋਂ ਹੀ ਆਏ ਹੋ। ਕੋਸ਼ਿਸ਼ ਰਹਿੰਦੀ ਏ ਗੁਰਦੁਆਰਾ ਸਾਹਿਬ ਚੱਲੀਏ ਰੋਜ਼?
ਬਿਲਕੁਲ ਬਿਲਕੁਲ ਜੀ, ਸਾਡਾ ਤਾਂ ਘਰ ਹੈ ਜੀ, ਸਾਡਾ ਘਰ ਹੈ ਜੀ, ਬਿਲਕੁਲ ਬਿਲਕੁਲ।
ਵਿਆਹ ਪੁਰਬ ਆ ਗਿਆ ਨਾ, ਕਈ ਸੋਚਦੇ ਆ ਕਿ ਚਲੋ ਵਿਆਹ ਪੁਰਬ ਆ ਗਿਆ, ਮੱਥਾ ਟੇਕ ਆਈਏ।
ਨਹੀਂ ਜੀ, ਸਾਡੀ ਤੇ ਰੂਟੀਨ ਹੈ, ਗੁਰੂ ਦੀ ਕਿਰਪਾ ਵਾ। ਇੱਥੇ ਵੀ ਹਾਜ਼ਰੀਆਂ ਲਵਾਉਂਦੇ ਨੇ ਆਪਣੇ ਲੋਕਲ ਗੁਰਦੁਆਰਾ ਸਾਹਿਬ 'ਚ ਵੀ।
ਇੰਤਜ਼ਾਮ ਕਿਸ ਤਰੀਕੇ ਨਾਲ ਦੇਖਦੇ ਹੋ ਪ੍ਰਬੰਧਕ ਕਮੇਟੀ ਵੱਲੋਂ?
ਬਹੁਤ ਵਧੀਆ, ਬਹੁਤ ਵਧੀਆ। ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਸਾਹਮਣੇ ਸਰਦਾਰ ਕੁਲਵੰਤ ਸਿੰਘ ਜੀ ਵੀ ਖਲੋਤੇ ਨੇ, ਕੌਂਸਲਰ ਸਾਹਿਬ ਵੀ ਨੇ ਅਤੇ SGPC member ਵੀ ਨੇ। ਬਹੁਤ ਵਧੀਆ ਪ੍ਰਬੰਧ ਹੈ ਜੀ ਇਸ ਵੇਲੇ ਸੰਗਤਾਂ ਵਾਸਤੇ।
ਬਿਲਕੁਲ ਦੇਖ ਸਕਦੇ ਹੋ ਤਸਵੀਰ ਤੁਸੀਂ ਕਿ ਲੋਕ ਦੂਰੋਂ ਦੂਰੋਂ ਆਣ ਕੇ ਗੁਰੂ ਘਰ 'ਚ ਨਤਮਸਤਕ ਹੁੰਦੇ ਨੇ ਤੇ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਲੈਂਦੇ ਨੇ, ਆਸ਼ੀਰਵਾਦ ਲੈਂਦੇ ਨੇ। ਤਸਵੀਰ ਦੇਖ ਸਕਦੇ ਹੋ ਤੁਸੀਂ ਉਸੇ ਕੱਚੀ ਕੰਧ ਦੀ, ਜਿਸ ਵੇਲੇ ਬਾਬੇ ਨਾਨਕ ਵੱਲੋਂ, ਧੰਨ ਧੰਨ ਸ਼੍ਰੀ Guru Nanak Dev ji ਵੱਲੋਂ ਕਿਹਾ ਗਿਆ ਸੀ ਕਿ ਜੁਗਾਂ ਜੁਗਾਂ ਤੱਕ ਇਸੇ ਤਰੀਕੇ ਨਾਲ ਇਹ ਕੰਧ ਬਰਕਰਾਰ ਰਹੇਗੀ, ਸਾਡੀ ਵਿਆਹ ਦੀ ਇੱਕ ਯਾਦਗਾਰ ਰਹੇਗੀ। ਤਾਂ ਬਟਾਲੇ ਸ਼ਹਿਰ ਦੇ ਵਿੱਚ ਹਰ ਸਾਲ ਇਹ ਜਿਹੜਾ ਬਾਬਾ ਨਾਨਕ ਦਾ, ਧੰਨ ਧੰਨ ਸ਼੍ਰੀ Guru Nanak Dev ji ਦਾ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਵਾ, ਇਸ ਸਾਲ 10 ਤਰੀਕ ਨੂੰ, 10 ਸਤੰਬਰ ਨੂੰ ਮਨਾਇਆ ਜਾਵੇਗਾ। 9 ਤਰੀਕ ਨੂੰ ਨਗਰ ਕੀਰਤਨ ਇਹ ਜਿਹੜਾ ਵਾ ਸੁਲਤਾਨਪੁਰ ਲੋਧੀ ਤੋਂ, ਜਿੱਥੋਂ ਬਰਾਤ ਚੱਲਣੀ ਹੈ, ਸੁਲਤਾਨਪੁਰ ਲੋਧੀ ਤੋਂ ਆਵੇਗੀ ਤਾਂ ਇੱਥੇ ਆਣ ਕੇ ਬਰਾਤ ਠਹਿਰੇਗੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਗੁਰੂ ਘਰ 'ਚ ਆਣ ਕੇ ਬਾਣੀ ਦਾ ਪਾਠ ਕਰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਕਿੰਨਾ ਉਤਸ਼ਾਹ ਵਾ ਲੋਕਾਂ ਦੇ ਵਿੱਚ। ਵਿਆਹ ਪੁਰਬ ਅਜੇ 7 ਦਿਨ ਪਏ ਨੇ, ਇੱਕ ਹਫਤਾ ਪਿਆ ਵਾ, ਪਰ ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਉਤਸ਼ਾਹ ਦੇ ਨਾਲ ਆਉਂਦੀਆਂ ਨੇ। ਇਸੇ ਤਰੀਕੇ ਨਾਲ ਗੁਰੂ ਘਰ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਰੋਜ਼ ਜਾਈਏ। ਹਰ ਰੋਜ਼ ਆਉਂਦੇ ਨੇ, ਕਈ ਹਰ ਰੋਜ਼ ਆਉਣ ਵਾਲੇ ਨੇ ਤੇ ਕਈ ਜਿਹੜੇ ਦੂਰੋਂ ਆਉਂਦੇ ਨੇ ਉਹ ਵਿਆਹ ਪੁਰਬ ਤੇ ਜ਼ਰੂਰ ਆਣ ਕੇ ਇੱਥੇ ਆਣ ਕੇ ਨਤਮਸਤਕ ਹੁੰਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਬਟਾਲਾ।